ਦੋਸਤੋ, ਚਤਰ ਸਿੰਘ ਪ੍ਰਵਾਨਾ ਜੀ ਦੀ ਅੰਤਮ ਅਰਦਾਸ ਹੋ ਚੁੱਕੀ ਹੈ। ਅੱਜ ਅੰਤਮ ਰਸਮਾਂ ਹੋ ਗਈਆਂ ਸਾਰੀਆਂ ਤੇ ਉਹਨਾਂ ਦੇ ਜਿਗਰੀ ਯਾਰ, ਪ੍ਰਸਿੱਧ ਗਾਇਕ, ਜਿਨ੍ਹਾਂ ਦੀ ਸ਼ੁਰੂਆਤ ਪ੍ਰਵਾਨਾ ਜੀ ਦੇ ਨਾਲ ਹੋਈ, ਸ਼੍ਰੀ ਗੁਰਦਿਆਲ ਨਿਰਮਾਣ ਜੀ ਸਾਡੇ ਨਾਲ ਨੇ, ਉਹਨਾਂ ਨਾਲ ਗੱਲ ਕਰਦੇ ਹਾਂ। ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਸ਼ੁਰੂਆਤ ਜਦੋਂ ਤੁਸੀਂ ਕੀਤੀ, ਉਦੋਂ ਤੋਂ ਲੈ ਕੇ ਹੁਣ ਤੱਕ ਤੁਹਾਡੇ ਜਿਗਰੀ ਯਾਰ ਨਾਲ ਚੰਗੇ ਸੰਬੰਧ ਰਹੇ, ਅੱਜ ਚਲੇ ਗਏ ਆ ਤੇ ਕਿੱਦਾਂ ਦਾ ਮੇਲ ਵਰਤਨ ਤੁਹਾਡਾ ਰਿਹਾ, ਕਿੱਦਾਂ ਵਿਚਰਦੇ ਰਹੇ ਤੁਸੀਂ ਇੱਕ ਦੂਜੇ ਨਾਲ?
ਹੂੰ ਦੇਖੋ, ਚਤਰ ਸਿੰਘ ਪ੍ਰਵਾਨਾ ਇੱਕ ਨਾਂ ਐਸਾ ਹੈ ਜਿਹੜਾ ਇੱਕ ਯੁੱਗ ਦਾ ਨਾਂ ਸੀ।
ਜੀ ਬਿਲਕੁਲ।
ਉਹਦਾ ਯੁੱਗ ਚੱਲਦਾ ਰਿਹਾ ਔਰ ਉਹਦੇ ਜਿਹੜੇ ਜਿਹੜੀ ਉਹਦੇ ਗੀਤ ਨੇ ਉਹ ਤਾਂ ਕਦੀ ਮਰਦੇ ਨਹੀਂ।
ਜੀ। ਜੀ।
ਉਹ ਤਾਂ ਜ਼ਿੰਦਗੀ ਭਰ ਜਿੰਨਾ ਚਿਰ ਇਹ ਸੰ ਹੈਗਾ ਉਹਨਾਂ 'ਚ ਉਹਦੇ ਗੀਤ, ਜਿਹਨਾਂ ਸੰਸਾਰ ਸੱਭਿਆਚਾਰ ਕੇ ਮ- ਜਿਹੜੇ ਹੈਗੇ ਉਹ ਲੋਕ ਉਹਨੂੰ ਹਮੇਸ਼ਾ ਯਾਦ ਕਰਦੇ ਨੇ ਜਿੱਥੇ ਵੀ ਬੈਠੇ ਨੇ।
ਜੀ।
ਦੂਸਰਾ ਇਹ ਹੈ ਵੀ ਸਾਡੇ ਸੰਬੰਧ ਬਹੁਤ ਹੀ ਅੱਛੇ ਸੀਗੇ।
ਜੀ।
ਉਹ ਮੇਰੀ ਬਹੁਤ ਇੱਜ਼ਤ ਕਰਦੇ ਸੀ, ਮੈਂ ਉਹਨਾਂ ਦੀ ਬਹੁਤ ਕਰਦਾ ਸੀ।
ਜੀ।
ਤੇ ਪਹਿਲੇ ਹੀ ਗੀਤ ਜਦੋਂ ਮੈਂ ਨਰਿੰਦਰ ਬੀਬਾ ਜੀ ਨਾਲ ਦੋ ਗੀਤ ਕਰਾਏ ਸੀਗੇ ਤੇ ਅਮ, ਭੱਠੀ ਉੱਤੇ ਖੜ੍ਹ ਕੇ ਦਾਣੇ ਮੈਂ ਭਰਾਉਣੀ ਆ, ਤੇਰੀਆਂ ਖਿੱਲਾਂ ਤੇ ਮੇਰੇ ਰੋੜ ਮੁੰਡਿਆ, ਪੇਕੇ ਛੱਡ ਜਾ ਮਹੀਨਾ ਇੱਕ ਹੋਰ ਮੁੰਡਿਆ।
ਹਾਂਜੀ। ਜੀ। ਜੀ।
ਇੱਕ ਦੂਸਰਾ ਸੀ ਮੇਰੀ ਛੋਲਿਆਂ ਦੀ ਦਾਲ ਕਰਾਰੀ ਭਾਈ।
ਵਾਹ।
ਅੱਜ ਤੱਕ ਉਹ ਗੀਤ ਐਵਰਗਰੀਨ ਗੀਤ ਨੇ, ਹੁਣ ਤੱਕ ਚੱਲਦੇ ਨੇ।
ਜੀ।
ਔਰ ਮੈਂ ਰਾਤੋਂ ਰਾਤ ਉਹਨਾਂ ਗੀਤਾਂ ਨੇ ਸਟਾਰ ਬਣਾਤਾ ਸੀ।
ਵਾਹ।
ਹਰ ਬੰਦਾ ਪੁੱਛਦਾ ਸੀ ਵੀ ਇਹ ਮੁੰਡਾ ਕੌਣ ਹੈ, ਇਹ ਕੌਣ ਹੈ।
ਜੀ।
ਜਦੋਂ ਪਤਾ ਲੱਗਿਆ ਸਭ ਨੂੰ, ਫਿਰ ਮਗਰੋਂ ਮੇਰੀ ਰਿਕਾਰਡਿੰਗ ਬਹੁਤ ਚੱਲਦੀ ਰਹੀ ਤੇ ਗਾਣੇ ਬੜੇ ਲਾਏ।
ਜੀ ਬਿਲਕੁਲ।
ਲੇਕਿਨ ਸਾਡਾ ਆ ਹੁਣ ਕੋਈ ਮੈਂ ਕਿਉਂਕਿ ਮੈਂ ਥੋੜ੍ਹੀ ਜਿਹੀ ਏਜ ਕਰਕੇ ਨਹੀਂ ਆ ਸਕਿਆ ਉਹਨਾਂ ਕੋਲੇ।
ਜੀ।
ਉਦੋਂ ਪਹਿਲਾਂ ਉਹ ਮੈਂ ਉਹਨਾਂ ਨੂੰ ਮਿਲਦਾ ਰਿਹਾ, ਉਹ ਮੇਰੇ ਕੋਲ ਧੂਰੀ ਵੀ ਜਾਂਦੇ ਰਹੇ ਨੇ।
ਜੀ।
ਅਸੀਂ ਆਪਸ ਮਿਲਦੇ ਰਹੇ ਹਾਂ।
ਜੀ।
ਔਰ ਬੜਾ ਅੱਛਾ ਇਨਸਾਨ, ਬਹੁਤ ਅੱਛਾ ਸੀ, ਖੁੱਲ੍ਹਦਿਲ ਇਨਸਾਨ ਸੀ ਬਿਲਕੁਲ। ਔਰ ਗੀਤ ਤਾਂ ਉਹਦੇ ਅਮਰ ਹੈ ਹੀ ਨੇ, ਉਹ ਜਿਹੜਾ ਗਾਉਂਦੇ ਸੀ ਨਾ, ਸਟੇਜ ਪਰਫਾਰਮੈਂਸ ਸੀ, ਉਹ ਸਭ ਤੋਂ ਬੈਸਟ ਸੀ ਉਹਨਾਂ ਦਾ।
ਜੀ। ਉਹ ਬੈਸਟ ਸੀ ਬਿਲਕੁਲ।
ਹਾਰਮੋਨੀਅਮ ਲੈ ਕੇ ਸਟੇਜ 'ਤੇ ਨੱਚਦੇ ਫਿਰਦੇ ਹੁੰਦੇ ਸੀ। ਬਹੁਤ ਅੱਛਾ ਕਲਾਕਾਰ, ਰਿਕਾਰਡਿੰਗ ਬਹੁਤ ਚੱਲੀ ਉਹਨਾਂ ਦੀ।
ਜੀ।
ਅਹ ਕੁੱਤੇ ਵਾਲੀ ਕੰਪਨੀ ਦੇ ਵਿੱਚ ਤਵੇ ਭਰਾਵਣ ਚੱਲੀ ਆ।
ਬਿਲਕੁਲ, ਉਹ ਇੱਕ ਹੀ ਗੀਤ ਐਚ ਐਮ ਵੀ 'ਚ ਆਇਆ ਜੀ, ਇੱਕ ਕਮਾਲ ਦਾ।
ਇਹ ਇਹ ਹਾਂ, ਇਹ ਐਚ ਐਮ ਵਿੱਚ ਕਮਾਲ ਦਾ ਉਹ ਗੀਤ ਚੱਲਿਆ ਉਹਨਾਂ ਦਾ।
ਜੀ ਜੀ।
ਇਸ ਕਰਕੇ ਉਹ ਆਲ ਰਾਊਂਡਰ ਸੀਗਾ ਕਲਾਕਾਰ ਅਤੇ ਮੈਨੂੰ ਉਹਨਾਂ ਦੇ ਜਾਣ ਦਾ ਬਹੁਤ ਹੀ ਅਫਸੋਸ ਹੋਇਆ। ਇੱਕ ਗੱਲ ਰੜਕਦੀ ਹੈ ਕਿ ਸਾਰੇ ਲੋਕਾਂ ਨੇ ਇੱਥੇ ਹਾਜ਼ਰੀ ਨਹੀਂ ਲਵਾਈ। ਮੈਂ ਤਾਂ ਉਚੇਚਾ ਔਰ ਮੇਰਾ ਬੇਟਾ ਲਵਲੀ ਨਿਰਮਾਣ, ਭਾਵੇਂ ਉਹਨਾਂ ਨੇ ਉਹਦੇ ਗੀਤ ਨਹੀਂ ਗਾਏ ਉਹਨਾਂ ਦੇ, ਪਰੰਤੂ ਉਹਨਾਂ ਦੇ ਉਹ ਸ਼ੈਦਾਈ ਨੇ ਅਤੇ ਉਹ ਮੇਰੇ ਨਾਲ ਆਏ ਨੇ।
ਜੀ। ਜੀ। ਜੀ।
ਬਾਕੀ ਦੂਜੇ ਨਜ਼ੀਰ ਮੁਹੰਮਦ ਸਾਹਿਬ, ਦੂਸਰੇ ਹੋਰ ਸੁਖ ਚਮ ਚਮਕੀਲਾ, ਹੋਰ ਕਲਾਕਾਰ ਜਿਹੜੇ ਆਏ ਨੇ, ਭੈਣੀ, ਇਹ ਸਾਰੇ ਉਹਨਾਂ ਦਾ ਧੰਨਵਾਦ ਹੈ ਜਿਹੜੇ ਇੱਥੇ ਸਟੇਜ ਉਹਨਾਂ ਦੇ ਅੰਤਿਮ ਅਰਦਾਸ 'ਤੇ ਆਏ ਨੇ।
ਜੀ। ਬਿਲਕੁਲ। ਜੀ।
ਸੋ ਅਤੀ ਉੱਤਮ ਬੰਦਾ, ਅਤੀ ਉੱਤਮ ਗੀਤਕਾਰ ਚਲੇ ਗਿਆ, ਮੈਨੂੰ ਅਤੀ ਅੰਤ ਦਾ ਅਫਸੋਸ।
ਸਾਡੇ ਨਾਲ ਇਸ ਦੁੱਖ ਦੇ ਮੌਕੇ ਤੇ ਲਵਲੀ ਨਿਰਮਾਣ ਜੀ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਪ੍ਰਵਾਨਾ ਜੀ ਨੂੰ।
ਤੇ ਉਹਨਾਂ ਨਾਲ ਜਾਣਦੇ ਹਾਂ, ਕਿਉਂਕਿ ਉਹ ਲੁਧਿਆਣੇ ਰਿਹਾਇਸ਼ ਕਰਕੇ ਪਰਵਾਨਾ ਜੀ ਦੇ ਨਾਲ ਅਕਸਰ ਵਿਚਰਦੇ ਰਹਿੰਦੇ ਸੀ, ਫੋਨ ਤੇ ਗੱਲਬਾਤ ਹੁੰਦੀ ਰਹਿੰਦੀ ਸੀ, ਦੁੱਖ ਸੁੱਖ ਇਹਨਾਂ ਨਾਲ ਕਰਦੇ ਰਹਿੰਦੇ ਸੀਗੇ ਤੇ ਇਹ ਜਾਂਦੇ ਆਉਂਦੇ ਰਹਿੰਦੇ ਸੀਗੇ। ਸੋ ਲਵਲੀ ਬਾਈ ਜੀ, ਪਰਵਾਨਾ ਜੀ ਚਲੇ ਗਏ, ਅੱਜ ਅੰਤਿਮ ਰਸਮਾਂ ਹੋ ਗਈਆਂ। ਕਿੱਦਾਂ ਜ਼ਿੰਦਗੀ ਦੇ ਵਿੱਚ ਤੁਹਾਡੇ ਨਾਲ ਵਿਚਰਦੇ ਰਹੇ ਜਾਂ ਤੁਸੀਂ ਉਹਨਾਂ ਨਾਲ ਕਿੱਦਾਂ ਰਹੇ?
ਗੱਲ ਇਹ ਹੈ ਜੀ, ਮੈਂ ਐਕਚੁਅਲੀ ਮੇਰਾ ਧੂਰੀ ਦਫ਼ਤਰ ਸੀ ਪਹਿਲਾਂ, ਆਫਿਸ ਮੇਰਾ ਧੂਰੀ ਸੀਗਾ।
ਅੱਛਾ ਜੀ।
ਕਿਉਂਕਿ ਮੈਂ ਮੇਰੇ ਡੈਡੀ ਕਰਕੇ ਇਹਨਾਂ ਨੂੰ ਜਾਣਦਾ ਸੀ, ਕਿਉਂਕਿ ਮੈਂ ਤਾਂ ਉਦੋਂ ਛੋਟਾ ਸੀ ਜਦੋਂ ਮੇਰੇ ਡੈਡੀ ਦੇ ਰਿਕਾਰਡ ਆਏ ਨੇ।
ਬਿਲਕੁਲ।
ਸਾਨੂੰ ਉੱਨੀ ਸੌ ਬਹੱਤਰ 'ਚ ਪਹਿਲਾ ਰਿਕਾਰਡ ਆਇਆ ਉਹਨਾਂ ਦਾ ਬੀਬਾ ਜੀ ਨਾਲ।
ਜੀ।
ਔਰ ਉਦੋਂ ਇਹ ਮੇਰੇ ਫਾਦਰ ਸਾਹਿਬ ਕੋਲੇ ਜਾਂਦੇ ਹੁੰਦੇ ਸੀ ਘਰੇ।
ਹੂੰ।
ਤੇ ਉਸ ਤੋਂ ਬਾਅਦ ਫਿਰ ਸਾਡੀ ਵੀ ਮੁਲਾਕਾਤ ਇੱਥੇ ਲੁਧਿਆਣੇ ਹੋਣ ਲੱਗ ਗਈ।
ਅੱਛਾ ਜੀ।
ਤੇ ਉਸ ਤੋਂ ਬਾਅਦ ਮੈਨੂੰ ਵੀ ਇਹਨਾਂ ਨੇ ਗੀਤ ਗੂਤ ਦਿਖਾਉਂਦੇ ਕਿ ਲਵਲੀ, ਮੈਂ ਮੈਂ ਆਹ ਗੀਤ ਲਿਖਿਆ ਹੈ ਫਲਾਣਾ, ਜਿਹਨੇ ਕਿ ਸਾਡੇ ਮਿਲਦੇ ਰਹਿੰਦੇ ਸੀ।
ਅੱਛਾ ਜੀ।
ਫਿਰ ਕਈ ਦਫਾ ਮੈਂ ਇੱਕ ਦੋ ਮੁੰਡੇ ਵੀ ਆਪਦੇ ਭੇਜੇ ਨੇ, ਡਰਾਈਵਰ ਵੀ ਭੇਜਿਆ ਮੈਂ ਆਪਦਾ ਇਹਨਾਂ ਕੋਲੇ।
ਅੱਛਾ ਜੀ।
ਇਸ ਤਰ੍ਹਾਂ ਕਰਕੇ ਉਹ ਕਹਿੰਦੇ ਨਹੀਂ, ਫਿਰ ਆਪਾਂ ਐਂ ਕਰਨਾ, ਫਲਾਣਾ ਕਰਨਾ, ਤੁਹਾਨੂੰ ਪਤਾ ਹੀ ਉਹਨੇ ਸੁਭਾਅ ਦਾ।
ਜੀ ਬਿਲਕੁਲ।
ਪਰ ਬੜੇ ਦੁੱਖ ਦੀ ਗੱਲ ਹੈ। ਦੇਖੋ, ਅੱਜ ਇੱਕ ਮੈਨੂੰ ਹੋਰ ਅਫਸੋਸ ਹੈ ਵੀ ਆਰਟਿਸਟਾਂ ਨੂੰ ਆਉਣਾ ਚਾਹੀਦਾ।
ਇਹ ਸਾਰੇ ਇਹ ਗੱਲ ਕਹਿ ਰਹੇ ਆ।
ਇਹ ਬਹੁਤ ਮਾੜੀ ਗੱਲ ਹੈ।
ਜੀ।
ਜਾਣਾ ਸਭ ਨੇ, ਇੱਥੇ ਰਹਿਣਾ ਕਿਹਨੇ ਹੈ ਯਾਰ?
ਜੀ।
ਔਰ ਬੜਾ ਦੁੱਖ ਹੈ। ਮੈਂ ਤਾਂ ਇੰਨੇ ਮਸ਼ਹੂਰ ਉਹਨਾਂ ਦੇ ਗੀਤ ਨੇ ਔਰ ਪੰਜਾਬ ਦਾ ਕੋਈ ਆਰਟਿਸਟ ਨਹੀਂ ਹੈ ਜਿਹਨੇ ਉਹਨਾਂ ਦਾ ਗੀਤ ਨਾ ਗਾਇਆ ਹੋਵੇ।
ਜੀ ਬਿਲਕੁਲ।
ਲੇਡੀਜ਼ ਤੋਂ ਲਾ ਕੇ ਜੈਂਟਸ ਤੱਕ ਜਿੰਨੇ ਆਰਟਿਸਟ ਨੇ, ਸਭ ਨੇ ਉਹਨਾਂ ਦੇ ਗੀਤ ਗਾਏ ਨੇ।
ਜੀ।
ਔਰ ਮੈਂ ਤਾਂ ਪਰਮਾਤਮਾ ਅੱਗੇ ਹੀ ਅਰਦਾਸ ਕਰਦਾ ਵੀ ਸੱਚੇ ਪਾਤਸ਼ਾਹ ਉਹਨਾਂ ਨੂੰ ਆਪਦੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।